ਅਸੀਂ ਪੁੱਤ ਹਾਂ ਕਲਗੀ ਧਰ ਜੀ ਦੇ, ਸਾਡੀ ਜਿੰਦ ਸਿੱਖੀ ਤੇ ਸਾਡੀ ਜਾਨ ਸਿੱਖੀ। ਜਿਹੜਾ ਹੱਸ ਕੇ ਮੌਤ ਕਬੂਲ ਕਰਦਾ, ਉਸ ਸਿੱਖ ਦੀ ਹੁੰਦੀ ਪ੍ਰਵਾਨ ਸਿੱਖੀ। ਸਿੱਖਾਂ ਪਾਣੀ ਪਿਲਾਵਣਾ ਬੜਾ ਸੌਖਾ, ਐ ਪਰ ਖੂਨ ਦਾ ਮੰਗਦੀ ਦਾਨ ਸਿੱਖੀ। ਮਿਟ ਗਏ ਨੇ ਇਹਨੂੰ ਮਿਟਾਉਣ ਵਾਲੇ, ਐ ਪਰ ਮੇਟ ਨਾ ਸਕੇ ਨਿਸ਼ਾਨ ਸਿੱਖੀ। ਐ ਪਰ ਮੇਟ ਨਾ ਸਕੇ ਨਿਸ਼ਾਨ ਸਿੱਖੀ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ ਵੇਖੋ ਭੁਲਾਇਆ ਜਾ ਰਿਹਾ। ਦੁਨੀਆ ਦੇ ਸਾਂਝੇ ਤਖਤ ਨੂੰ,
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ ਵੇਖੋ ਭੁਲਾਇਆ ਜਾ ਰਿਹਾ। ਦੁਨੀਆ ਦੇ ਸਾਂਝੇ ਤਖਤ ਨੂੰ
ਦੇਖੋ ਐ ਦੁਨੀਆ ਵਾਲਿਓ ਕੈਸਾ ਜ਼ਮਾਨਾ ਆ ਗਿਆ।
ਸੱਚ ਧਰਮ ਤੇ ਮਹਿਤਾਬ ਤੇ ਕੁਫਰਾਂ ਦਾ ਨੇਰਾ ਛਾ ਗਿਆ।
ਸੰਗ ਸਿਤਮ ਤੇ ਅਹਿਸਾਨ ਦਾ ਬਦਲਾ ਚੁਕਾਇਆ ਜਾ ਰਿਹਾ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਜ਼ੁਲਮਾਂ ਦੇ ਭੰਵਰਾਂ ਵਿੱਚ ਪਈ ਡੁੱਬਦੀ ਜਾਂ ਬੇੜੀ ਹਿੰਦ ਦੀ,
ਲਾਈ ਕਿਨਾਰੇ ਸਤਿਗੁਰਾਂ ਕੀਮਤ ਚੁਕਾ ਕੇ ਜਿੰਦ ਦੀ।
ਕਰਨਾ ਸ਼ੁਕਰ ਅਹਿਸਾਨ ਦਾ, ਨਾ ਸ਼ੁਕਰਿਆ ਨਹੀਂ ਭਾਰਿਆ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਹਿੰਦੂਆਂ ਲਈ ਸਾਬਰ ਸਿਦਕੀਆਂ, ਤਨ ਕਿਆ ਕਾਠ ਜਿਉਂ ਚਿਰਵਾ ਲਏ।
ਰੂਈ ਲਪੇਟੇ ਜਲ ਗਏ, ਦੇਗੀ ਉਬਾਲੇ ਖਾ ਗਏ।
ਓ ਚਾਂਦਨੀ ਜੋ ਚੌਕ ਦਿੱਲੀ ਹੈ ਦੁਨੀਆ ਨੂੰ ਦਰਸਾਰਿਆ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਵਰਸਾਏ ਸਿੱਖ ਸਤਿਗੁਰਾਂ ਤੋਂ ਪਾਈਆਂ ਨੇ ਪੈੜਾਂ ਨਿਆਰੀਆਂ।
ਭਾਈ ਕਨ੍ਹਈਏ ਵਰਗਿਆਂ ਸਮਦ੍ਰਿਸ਼ਟ ਪਰ ਉਪਕਾਰੀਆਂ।
ਪਏ ਮੌਤ ਦੇ ਮੂੰਹ ਦੁਸ਼ਮਣਾ, ਪਏ ਮੌਤ ਦੇ ਮੂੰਹ ਦੁਸ਼ਮਣਾ, ਪਾਣੀ ਪਿਲਾਇਆ ਜਾ ਰਿਹਾ।
ਗੁਰੂਆਂ ਦੇ ਸਾਂਝੇ ਤਖਤ ਨੂੰ ਤੋਪਾਂ ਨਾ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਚੁੱਕ ਤੁਰਕ ਹਿੰਦੂ ਲੜਕੀਆਂ ਲੈ ਜਾਣ ਬਲ ਤਲਵਾਰ ਦੇ।
ਉਹ ਕਰਦੀਆਂ ਫਰਿਆਦ ਦਿਲ ਚੋਂ ਸਾਵੇਂ ਸਿੱਖ ਸਰਦਾਰ ਦੇ।
ਹੁਣ ਕੱਛ ਵਾਲਿਆ ਹੁਣ ਬੋੜ ਬਾਬਾ, ਕੱਛ ਵਾਲਿਆ ਹੁਣ ਬੋੜ ਬਾਬਾ, ਨਾ ਹਿੰਦੂ ਹਮਰਾ ਰਿਆ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਸਿੱਖ ਪੈਣ ਕਿਧਰੋਂ ਕਾਲ ਬਣ, ਸਿਰ ਗਿਲਜਿਆਂ ਦੀ ਧਾੜ ਦੇ।
ਜਿਉਂ ਸ਼ੇਰ ਭੁੱਖੇ ਦੇਰ ਦੇ ਛਿੱਕ ਛੱਲਿਆਂ ਨੂੰ ਪਾੜ ਦੇ।
ਬਾਅਦਬ ਅਬਲਾ ਲੜਕੀਆਂ ਘਰ ਘਰ ਪਹੁੰਚਾਇਆ ਜਾ ਰਿਹਾ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਹਿੰਦੂਆਂ ਲਈ ਦਸਮੇਸ਼ ਨੇ ਤੁਰ ਕੇਸ਼ ਨੂੰ ਲਲਕਾਰਿਆ।
ਰੱਖਿਆ ਸਲਾਮਤ ਹਿੰਦ ਨੂੰ ਪਰਿਵਾਰ ਆਪਣਾ ਵਾਰਿਆ।
ਜਿਸ ਦੀ ਬਦੌਲਤ ਹਿੰਦ ਤਾਜੋ ਤਖਤ ਹੈ ਹੰਡਾਰਿਆ।
ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।
ਸਮਝੋ ਐ ਦਿੱਲੀ ਵਾਸੀਓ ਗੁਰੂਆਂ ਦੇ ਪਰ ਉਪਕਾਰ ਨੂੰ।
ਬਾਣੀ ਤੇ ਬਾਣੇ ਧਾਰੀਆਂ ਦੇ ਅਤਿ ਉੱਤਮ ਕਿਰਦਾਰ ਨੂੰ।
ਜਿਨ੍ਹਾਂ ਦੇ ਨਰਗਸ ਗੁਣਾਂ ਦੇ ਇਤਿਹਾਸ ਸੁਹੇਲੇ ਗਾਰਿਆ।
ਦੁਨੀਆ ਦੇ ਸਾਂਝੇ
ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ ਵੇਖੋ ਭੁਲਾਇਆ ਜਾ ਰਿਹਾ। ਦੁਨੀਆ ਦੇ ਸਾਂਝੇ ਤਖਤ ਨੂੰ ਤੋਪਾਂ ਨਾਲ ਢਾਇਆ ਜਾ ਰਿਹਾ, ਗੁਰੂਆਂ ਦੇ ਪਰ ਉਪਕਾਰ ਨੂੰ।